ਪੈਸਾ ਨਹੀਂ ਦਿੱਤਾ, ਵੀਹ ਹਜ਼ਾਰ ਕਿਸੇ ਤੋਂ ਮੈਂ ਉਧਾਰ ਦਵਾਤਾ, ਉਹ ਨਹੀਂ ਦਿੱਤਾ।
ਪਿੰਡ ਮਹਿਮਾ ਸਰਜਾ ਤੋਂ ਕਾਂਗਰਸੀ ਮੈਂਬਰ ਵੱਡਾ ਕਪਲਾ ਕਰਕੇ ਫਰਾਰ ਦੱਸਿਆ ਜਾ ਰਿਹਾ ਹੈ। ਇਹ ਕੋਈ ਇਕੱਲੇ ਇਸ ਦਾ ਨਹੀਂ, ਇਸ ਦੇ ਵਿੱਚ ਬੈਂਕ ਮੈਨੇਜਰ ਅਤੇ ਹੋਰ ਅਧਿਕਾਰੀ ਵੀ ਦੋਸ਼ੀ ਹੋ ਸਕਦੇ ਹਨ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਸ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਗਰੀਬਾਂ ਨੂੰ ਇਨਸਾਫ ਦਿਵਾਇਆ ਜਾਵੇ।
ਜਗਰਾਜ ਸਿੰਘ ਮੈਂਬਰ ਮੁਰਦਾਬਾਦ, ਜਗਰਾਜ ਸਿੰਘ ਮੈਂਬਰ ਮੁਰਦਾਬਾਦ, ਮੁਰਦਾਬਾਦ, ਜਗਰਾਜ ਸਿੰਘ ਮੈਂਬਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਗਰਾਜ ਸਿੰਘ ਮੈਂਬਰ ਮੁਰਦਾਬਾਦ,
ਮੁਰਦਾਬਾਦ,
ਬੈਂਕ ਅਧਿਕਾਰ- ਬੈਂਕ ਅਧਿਕਾਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਸਾਡਾ ਢਿੱਡ ਧੋਣ ਵਾਲਾ ਜਗਰਾਜ ਮੈਂਬਰ ਮੁਰਦਾਬਾਦ, ਮੁਰਦਾਬਾਦ। ਮੇਰੇ ਚਾਰ।